ਇੱਕ ਛੋਟੀ ਜਿਹੀ ਗੱਲ ਹੋਰ ਧਿਆਨ ਚਾਹੇ ਬੰਦਗੀ ਵਾਲੇ ਨਾਮ ਦੇ ਕੇ ਜੀਵਨ ਦਿੰਦੇ ਨੇ ਜਿਨ੍ਹਾਂ ਦਾ ਅੱਜ ਆਪਾਂ ਪ੍ਰਕਾਸ਼ਪੁਰ ਮਨਾ ਰਹੇ ਸਿੱਧੇ ਸ਼ਬਦਾਂ 'ਚ ਕਿਹਾ ਰੱਬ ਦਾ ਨਾਮ ਜਪੋਗੇ ਤਾਂ ਦੁੱਖ ਨਹੀਂ ਲੱਗਣਗੇ ਨਾਮ ਛੱਡ ਦੋਗੇ ਨਰਕਾਂ ਵਿੱਚ ਪਹੁੰਚਾਂਗੇ ਤੇ ਨਰ ਦੋਜਕ ਜਾਹੇਗੇ ਸਤਿਪੱਖ ਰਵਿਦਾਸ ਕਹਿੰਦੇ ਨੇ ਇੱਕ ਅਮੀਰ ਬੰਦਾ ਮਰ ਗਿਆ ਮਰਨ ਲੱਗਿਆ ਨਾ ਉਹਦੇ ਕੋਲ 19 ਘੋੜੇ ਸੀ ਉਹਦੇ ਕੋਲ ਜ਼ਮੀਨ ਜਾਇਦਾਦ ਵਸੀਅਤ ਕਰ ਗਿਆ ਵੇ ਇੱਕ ਮੇਰਾ ਲੜਕਾ ਆ ਇੱਕ ਮੇਰਾ ਲੜਕਾ ਆ ਇੱਕ ਮੇਰੀ ਲੜਕੀ ਹੈ ਤੇ ਇਹ ਜਿਹੜੀ ਮੇਰੀ ਜ਼ਮੀਨ ਜਾਇਦਾਦ ਹੈ ਇਹਦੇ ਵਿੱਚੋਂ ਅੱਧਾ ਹਿੱਸਾ ਇੱਕ ਲੜਕੇ ਨੂੰ ਦੇ ਦਿੱਤਾ ਜਾਵੇ ਪੂਰਨਾ ਹਿੱਸਾ ਮੇਰੀ ਲੜਕੀ ਨੂੰ ਦੇ ਦਿੱਤਾ ਜਾਵੇ ਚੌਥਾ ਹਿੱਸਾ ਮੇਰੇ ਘਰ ਵਾਲੀ ਦਾ ਰਹੇਗਾ ਚਲੋ ਉਹ ਬਾਅਦ ਵਿੱਚ ਉਹਦੀ ਵਸੀਅਤ ਪੜ੍ਹੀ ਗਈ ਬੰਦੇ ਇਕੱਠੇ ਕਰ ਲੈ ਜਦੋਂ ਬੰਦੇ ਇਕੱਠੇ ਕੀਤੇ ਪੰਚਾਇਤ ਸਿਆਣੇ ਬੰਦੇ ਆਏ ਵੀ ਜਾਇਦਾਦ ਵੰਡਦੇ ਹੋ ਗਏ ਹਾਂ ਬਈ ਅੱਧਾ ਹਿੱਸਾ ਲੜਕੇ ਨੂੰ ਦੇਣਾ ਹੈ ਚੌਥਾ ਹਿੱਸਾ ਉਹਦੇ ਘਰ ਵਾਲੀ ਜਿੰਦੀ ਐ ਉਹਦੇ ਨਾਮ ਵੀ ਰੱਖਣਾ ਐ ਪੰਜਵਾਂ ਹਿੱਸਾ ਉਹਦੀ ਲੜਕੀ ਨੂੰ ਵੀ ਦੇਣਾ ਐ ਸਾਰੀ ਜ਼ਮੀਨ ਜਾਇਦਾਦ ਘਰ ਵੰਡਿਆ ਗਿਆ ਰੌਲਾ ਪਤਾ ਕਿੱਥੇ ਪੈ ਗਿਆ ਜਿਹੜੇ ਘੋੜੇ 19 ਸੀ ਉਹ ਨਹੀਂ ਵੰਡੇ ਹੋਏ ਹੁਣ ਉਹ ਕਹਿੰਦੇ ਨੇ 18 ਘੋੜੇ ਤਾਂ ਵੰਡੇ ਜਾ ਸਕਦੇ ਆ 19ਵੇਂ ਦਾ ਕੀ ਕਰੀਏ ਜਾ ਤਾਂ ਇਹਨੂੰ ਵੱਡ ਕੇ ਦੋ ਦੋ ਕਰ ਲੋ ਜਾਂ ਇਹਨੂੰ ਵੇਚ ਲੋ ਉਹ ਕਹਿੰਦੇ ਵੱਡਿਆ ਤਾਂ ਜਾ ਨਹੀਂ ਸਕਦਾ ਕਿਸੇ ਕੰਮ ਨਹੀਂ ਆਉਣਾ ਰਹੀ ਗੱਲ ਵੇਚਣ ਦੀ ਬਾਪੂ ਜਿਹੜੀ ਵਸੀਅਤ ਕਰਕੇ ਗਿਆ ਉਹੀ ਰਹਿਣੀ ਹੈ ਘੋੜਾ ਵੇਚਣਾ ਨਹੀਂ ਹੈ ਬੰਡ ਵਿੱਚ ਆਉਣਾ ਚਾਹੀਦਾ ਸਰਪੰਚ ਦੇ ਤਾਂ ਹੱਥ ਖੜੇ ਹੋ ਗਏ ਉਹ ਕਹਿੰਦਾ ਵੀ ਇਹ ਥੋੜੀ ਬੰਡ ਹੋਣਾ ਫਿਰ ਉੰਦੀ ਮਾ ਘੋੜਾ ਦਾ ਕਿਸੇ ਹਿਸਾਬ 'ਚ ਨਹੀਂ ਆਉਂਦਾ ਜਾਂ ਤਾਂ 20 ਹੁੰਦੇ ਜਾਂ 18 ਹੁੰਦੇ 19ਵਾਂ ਤਾਂ ਕਿਸੇ ਹਸਾਬ ਵਿੱਚ ਹੀ ਨਹੀਂ ਆ ਰਿਹਾ ਉਹਨੇ ਅਲੱਗੇ ਜੋਂ ਅਲੱਗੇ ਵਿੱਚੋਂ ਕੋਈ ਹੋਰ ਸਿਆਣੇ ਬੰਦੇ ਲੱਭੇ ਉਹਨਾਂ ਤੋਂ ਵੀ ਨਹੀਂ ਵੰਡ ਹੋਣੀ ਕਹਿੰਦੇ ਇੰਨੇ ਨੂੰ ਇੱਕ ਸਾਧੂ ਬੰਦਾ ਆ ਗਿਆ ਜਦੋਂ ਉਹ ਸਾਧੂ ਆਇਆ ਉਹ ਵੀ ਘੋੜੇ ਤੇ ਸਵਾਰ ਉਹਨੇ ਕਹਵਿਆ ਆਪਣੇ ਲੱਕੇ ਸੰਤ ਮਹਾਂਪੁਰਸ਼ ਘੁੰਮਦੇ ਰਹਿੰਦੇ ਨੇ ਘੋੜੇ ਤੇ ਆ ਗਏ ਨੇ ਉਹ ਮਹਾਂਪੁਰਸ਼ੋ ਹੱਲ ਕਰੋ ਕੋਈ ਕਹਿੰਦੇ ਆਹ ਮਸਲਾ ਹੈ ਜਮੀਨ ਦੇ ਹਾਦਤ ਘਰ ਤਾਂ ਵੰਡਿਆ ਗਿਆ ਘੋੜੇ ਨਹੀਂ ਵੰਡ ਹੁੰਦੇ ਉਹ ਕਹਿੰਦੇ ਕਿਉਂ ਕਹਿੰਦੇ ਘੋੜੇ 19 ਜਾਂ ਤਾਂ ਹੁਣ 18 ਜਾਂ ਹੁਣ 20 19ਵੇਂ ਘੋੜੇ ਦਾ ਕੀ ਕਰੀਏ ਉਹ ਹੁਣ ਸੰਤ ਸੀ ਜਿਹੜੇ ਪਹਿਲਾਂ ਮੰਡਣ ਵਾਲੇ ਸੀ ਉਹ ਸਰਪੰਚ ਪੰਚ ਕੋਈ ਪਤਵੰਤੇ ਬੰਦੇ ਕੋਲੋਂ ਥੋੜੀ ਕੋਈ ਦਿੰਦਾ ਕਿਸੇ ਨੂੰ ਕਿਸੇ ਦਾ ਦਿੱਤਾ ਵੰਡਦਾ ਜਿਹੜਾ ਸੰਤ ਹੁੰਦਾ ਹੈ ਬੰਦਗੀ ਵਾਲੇ ਕੋਲੋਂ ਦੇ ਕੇ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਲਾਏ ਉਹ ਕੋਲੋਂ ਦੇ ਕੇ ਭਲਾ ਕਰਦੇ ਨੇ ਉਹ ਸੰਤ ਮਹਾਂਪੁਰਸ਼ਾਂ ਪਤਾ ਕੀ ਕਿਹਾ ਕਹਿੰਦੇ ਝਗੜਾ ਹੀ ਨਵੇੜਨੇ ਮੈਂ ਆਪਣੇ ਵਾਲਾ ਘੋੜਾ ਇਹਦੇ ਵਿੱਚ ਦੇ ਦੇਣਾ ਲੋ 20 ਹੋ ਗਿਆ ਫਿਰ ਸਾਰੇ ਚੌਧਰੀ ਬਣ ਗਏ ਕਹਿੰਦੇ ਅਸੀਂ ਵੰਡ ਕਰਦੇ ਆ ਉਹ ਕਹਿੰਦੇ ਨਹੀਂ ਤੁਸੀਂ ਬਹਿ ਜਾਓ ਜਦੋਂ ਘੋੜਾ ਮੈਂ ਦਿੱਤਾ ਵੰਡਾਂਗਾ ਵੀ ਮੈਂ ਸਾਧੂ ਨੇ ਪਤਾ ਕੀ ਕਿਹਾ ਜਦੋਂ ਘੋੜਾ ਮੈਂ ਦਿੱਤਾ ਵੰਡਾਂ ਦਾ ਵੀ ਮੈਂ ਆਹ ਹੋ ਗਏ 20 ਘੋੜੇ ਹੁਣ ਕਰੋ ਵੰਡ ਕਹਿੰਦੇ ਜੀ ਕਿਵੇਂ ਵੰਡ ਕਰਨੀ ਹੈ ਕਹਿੰਦੇ 20 ਦਾ ਅੱਧ ਇਹਦੇ ਲੜਕੇ ਨੂੰ ਦੇ ਦਿਓ ਉਹ ਕਹਿੰਦਾ ਠੀਕ ਹੈ ਜੀ ਕਹਿੰਦਾ ਕਾਕਾ 10 ਘੋੜੇ ਆਪਣੇ ਖੋਲ ਲਵੇ ਤੂੰ ਉਹਨੇ ਖੋਲ ਲਏ ਸਾਰੇ ਵੇਖਣ ਲੱਗ ਪਏ ਲੈ ਕੋਲੋਂ ਘੋੜਾ ਦੇ ਕੇ ਵੰਡਣ ਲੱਗਾ ਬਾਬਾ ਕਹਿੰਦਾ 10 ਘੋੜੇ ਖੋਲ ਅੱਧਾ ਤੇਰਾ ਹੋ ਗਿਆ 20 ਦਾ ਅੱਧਾ ਕਹਿੰਦਾ ਜੀ ਠੀਕ ਹੈ ਉਹ ਖੁਸ਼ ਹੋ ਗਿਆ 10 ਘੋੜੇ ਖੋਲ ਲੈ ਕਹਿੰਦਾ ਹੁਣ ਸੁਣੋ ਪੰਜਵਾਂ ਹਿੱਸਾ ਕਿਨੂੰ ਦੇਣਾ ਬੰਜਮਾ ਹਿੱਸਾ ਕਿਦਾ ਬਣਦਾ ਉਹ ਕਹਿੰਦੇ ਜੀ ਪੰਜਵਾਂ ਤਾਂ ਲੜਕੀ ਦਾ ਹਿੱਸਾ ਕਹਿੰਦੇ ਚੌਥਾ ਹਿੱਸਾ ਕਹਿੰਦੇ ਉਹਦੇ ਘਰ ਵਾਲੀ ਦਾ ਕਹਿੰਦੇ ਫਿਰ ਐਂ ਕਰੋ ਹੁਣ ਹੋਇਆ ਪੰਜਵਾਂ ਹਿੱਸਾ 20 ਨੂੰ 5 ਨਾਲ ਗੁਣਾ ਕਰੋ 20 ਘੋੜੇ ਸੀ 5ਉ ਚੌਕਾ 20 ਕਹਿੰਦੇ ਭਾਈ ਜਿਹੜਾ ਪੰਜਵਾਂ ਹਿੱਸਾ ਹੈ ਉਹ ਚਾਰ ਘੋੜੇ ਖੋਲ੍ਹ ਉਹ ਤੁਮ ਪੰਜਵਾਂ ਹਿੱਸਾ ਨਦਰ ਚਾਰ ਘੋੜੇ ਖੋਲ੍ਹ ਉਹਨੇ ਚਾਰ ਖੋਲ੍ਹ ਲੈ ਪਿੱਛੇ ਰਹਿ ਗਏ ਛੇ ਕਹਿੰਦੇ ਹੁਣ ਆਉ ਬਈ ਜਿਹੜਾ ਹਿੱਸਾ ਚੌਥਾ ਆ ਉਹ ਵੀ ਆ ਗਏ ਕਹਿੰਦੇ ਵੀਹਾਂ ਦਾ ਚੌਥਾ ਹਿੱਸਾ ਕਿ ਨਾ ਬਣਿਆ ਕਹਿੰਦੇ ਜੀ ਵੀਹਾਂ ਦਾ ਚੌਥਾ ਹਿੱਸਾ ਪੰਜ ਕਹਿੰਦੇ ਪੰਜ ਤੂੰ ਵੀ ਖੋਲ ਆਪਣੇ ਪੰਜ ਉਹ ਲੱਗੇ ਚਾਰ ਉਹ ਲੱਗੇ 10 ਉਹ ਲੱਗੇ 19 ਘੋੜੇ ਵੰਡ ਹੋ ਗਏ ਜਿਹੜਾ ਇੱਕ ਬਚਿਆ ਬਾਬਾ ਕਹਿੰਦਾ ਮੇਰਾ ਹੀ ਰਹਿ ਗਿਆ ਮੈਂ ਲੱਗ ਜਾ ਜਿਹੜਾ ਸਾਧੂ ਹੈ ਨਾ ਉਹ ਕੋਲੋਂ ਦੇ ਕੇ ਝਗੜੇ ਨਵੇੜਦੇ ਉਹਦਾ ਘਟਦਾ ਕੁਝ ਵੀ ਨਹੀਂ ਪਰ ਸਜਣੋ ਕੋਲੋਂ ਦੇ ਕੇ ਲੋਕਾਂ ਦਾ ਝਗੜਾ ਨਵੇੜ ਦਿੰਦਾ